5 ਰੁਪਏ ਸਕੇਅਰ ਫੁੱਟ ਤੋਂ ਲੈ ਕੇ ਜੀ ਤੇ 6 ਰੁਪਈਆਂ ਤੱਕ ਆ ਜੀ।
5 ਰੁਪਏ ਸਕੇਅਰ ਫੁੱਟ ਤੋਂ ਲੈ ਕੇ 6 ਰੁਪਏ ਸਕੇਅਰ ਫੁੱਟ ਤੱਕ ਹੁੰਦਾ।
ਹਾਂਜੀ ਹਾਂਜੀ।
ਤੇ ਇਹ ਆਪਾਂ ਕਿੰਨੇ ਕੁ ਏਰੀਏ ਦੇ ਵਿੱਚ ਲਾ ਦਿੰਨੇ ਆ, ਵੀ ਕਿੱਥੋਂ ਤਾਈਂ ਆਪਾਂ ਲਾਏ ਹੋਣੇ ਮਿੱਟੀ ਜੇ ਆਪਾਂ ਨੂੰ ਕੋਈ ਫੋਨ ਕਰੇ?
ਇਹ 100 ਕਿਲੋਮੀਟਰ ਤੱਕ ਲਾ ਦਿੰਦੇ ਆ ਜੀ ਆਪਾਂ।
100 ਕਿਲੋਮੀਟਰ ਮਿੱਟੀ ਤਿਆਰ ਕਰਕੇ ਲਿਆਉਂਦੇ ਆ। ਤੂੜੀ ਤੁਸੀਂ ਵੇਖ ਸਕਦੇ ਹੋ, ਤੂੜੀ ਵਿੱਚ ਪ੍ਰੋਪਰ ਪਾਉਂਦੇ ਆ। ਮਿੱਟੀ ਪੂਰੀਆਂ ਕਾਲੀ ਹੋਈ ਪਈ ਆ, ਮਲਾਈ ਵਰਗੀ ਮਿੱਟੀ ਆ, ਪੂਰੀ ਚੀਕਣੀ ਮਿੱਟੀ ਆ। ਇਹ ਵੀ ਆਪਾਂ ਦੱਸ ਦਈਏ ਵੀ ਨਾ ਤਾਂ ਆਪਾਂ ਨੂੰ ਕਿਤੋਂ ਮਿੱਟੀ ਲਿਆਉਣ ਦੀ ਲੋੜ ਹੈ ਤੇ ਨਾ ਹੀ ਆਪਾਂ ਨੂੰ ਲੇਬਰ ਦੀ ਟੈਨਸ਼ਨ ਲੈਣ ਦੀ ਲੋੜ ਆ। ਇਹ ਮਿੱਟੀ ਘਰੋਂ ਬਣਾ ਕੇ ਲਿਆਉਣਗੇ ਤੇ ਲੇਬਰ ਵੀ ਆਪਦੀ ਨਾਲ ਲੈ ਕੇ ਆਉਣਗੇ ਤੇ 5 ਰੁਪਏ ਸਕੇਅਰ ਫੁੱਟ ਦੇ ਹਿਸਾਬ ਨਾਲ ਲੈਂਦੇ ਆ ਇਹ। ਤੁਸੀਂ ਕਿੰਨੇ ਦਿਨ ਰੱਖਿਆ ਸੀ, ਵੀ ਕਿੰਨੇ ਕੁ ਦਿਨ ਪੁਰਾਣੀ ਹੁੰਦੀ ਹੈ ਇਹ?
5-6 ਦਿਨ ਭਿੱਜੀ ਹੁੰਦੀ ਆ ਜੀ।
5-6 ਦਿਨ ਭਿੱਜੀ ਹੁੰਦੀ ਆ। ਤੇ ਚੜ੍ਹਾਅ ਕਿੰਨਾ ਕਰਦੇ ਆਪਾਂ?
ਹਾਂਜੀ ਹਾਂਜੀ।
1 ਇੰਚੀ ਦੇਣਾ।
ਹਾਂਜੀ ਹਾਂਜੀ।
ਇਹ ਸਾਰਿਆਂ ਤੋਂ ਔਖਾ ਕੰਮ ਹੈ। ਔਖਾ ਕੰਮ ਇਹ ਆਏ ਆ ਵੀ ਨਾ ਤਾਂ ਅੱਜ ਕੱਲ੍ਹ ਕਿਤੋਂ ਆਪਾਂ ਨੂੰ ਮਿੱਟੀ ਥਿਆਉਂਦੀ ਹੈ ਤੇ ਨਾ ਹੀ ਆਪਾਂ ਨੂੰ ਲੇਬਰ ਥਿਆਉਂਦੀ ਹੈ। ਚੀਕਣੀ ਮਿੱਟੀ ਲਾਉਂਦੇ ਆ ਬਾਈ ਹਰੀ, ਛੱਤਾਂ ਦੇ ਉੱਤੇ ਮਿੱਟੀ ਲਾਉਣ ਦਾ ਕੰਮ ਕਰਦੇ ਆ। ਤੇ ਆਪਾਂ ਬਾਈ ਤੋਂ ਲੈਂਦੇ ਆ ਜਾਣਕਾਰੀ ਵੀ ਕੀ ਇਹਨਾਂ ਦਾ ਰੇਟ ਹੁੰਦਾ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਐਂ ਦੱਸੋ ਵੀ ਆਪਾਂ ਕਿਹੜੇ ਪਿੰਡ ਦੇ ਵਿੱਚ ਖੜੇ ਆ ਤੇ ਪੂਰਾ ਪ੍ਰੋਪਰ ਐਡਰੈਸ ਕੀ ਆ ਆਪਣਾ?
ਅਬਲੂ ਪਿੰਡ ਹੈ ਜੀ ਆਪਣਾ।
ਠੀਕ ਹੈ, ਕਿੱਥੇ ਰਹਿ ਗਿਆ ਜੀ ਇਹ?
ਇਹ ਰਹਿ ਗਿਆ ਬਠਿੰਡੇ ਜ਼ਿਲ੍ਹੇ 'ਚ ਜੀ।
ਅੱਛਾ, ਬਠਿੰਡੇ ਜ਼ਿਲ੍ਹੇ ਦੇ ਵਿੱਚ ਇਹ ਪਿੰਡ ਰਹਿ ਜਾਂਦਾ।
ਹਾਂਜੀ।
ਤੇ ਆਪਾਂ ਜਿਹੜਾ ਮਿੱਟੀ ਲਾਉਣ ਦਾ ਕੰਮ ਕਰਦੇ ਆ, ਚੀਕਣੀ ਮਿੱਟੀ ਹੁੰਦੀ ਹੈ ਪੂਰੀ?
ਹਾਂਜੀ, ਚੀਕਣੀ, ਪੂਰੀ ਚੀਕਣੀ ਜੀ।
ਠੀਕ ਹੈ, ਤੇ ਇਹਦਾ ਆਪਾਂ ਰੇਟ ਕੀ ਲੈਂਦੇ ਆ, ਵੀ ਕਿੰਨੇ ਰੁਪਏ ਸਕੇਅਰ ਫੁੱਟ ਹੁੰਦਾ?
ਰੇਟ ਇਹਦਾ ਜੀ 5 ਰੁਪਏ ਸਕੇਅਰ ਫੁੱਟ ਤੋਂ ਲੈ ਕੇ ਜੀ ਤੇ 6 ਰੁਪਈਆਂ ਤੱਕ ਆ ਜੀ।
5 ਰੁਪਏ ਸਕੇਅਰ ਫੁੱਟ ਤੋਂ ਲੈ ਕੇ 6 ਰੁਪਏ ਸਕੇਅਰ ਫੁੱਟ ਤੱਕ ਹੁੰਦਾ।
ਹਾਂਜੀ ਹਾਂਜੀ।
ਤੇ ਇਹ ਆਪਾਂ ਕਿੰਨੇ ਕੁ ਏਰੀਏ ਦੇ ਵਿੱਚ ਲਾ ਦਿੰਨੇ ਆ, ਵੀ ਕਿੱਥੋਂ ਤਾਈਂ ਆਪਾਂ ਲਾਏ ਹੋਣੇ ਮਿੱਟੀ ਜੇ ਆਪਾਂ ਨੂੰ ਕੋਈ ਫੋਨ ਕਰੇ?
ਇਹ 100 ਕਿਲੋਮੀਟਰ ਤੱਕ ਲਾ ਦਿੰਦੇ ਆ ਜੀ ਆਪਾਂ।
100 ਕਿਲੋਮੀਟਰ ਤੱਕ।
ਹਾਂਜੀ ਹਾਂਜੀ।
ਤੇ ਇਹ ਆਪਾਂ ਮਿੱਟੀ ਦਾ ਚੜ੍ਹਾਅ ਫਿਰ ਕਿੰਨਾ ਕੁ ਕਰਦੇ ਆ, ਵੀ ਬਹੁਤ ਲੋਕ ਪੁੱਛਦੇ ਆ ਨਾ ਵੀ ਕਿੰਨਾ ਚੜ੍ਹਾਅ ਕਰਦੇ ਆ?
ਇੰਚੀ ਚੜ੍ਹਾਅ ਕਰਦੇ ਆ ਜੀ।
1 ਇੰਚੀ ਚੜ੍ਹਾਅ ਕਰ ਦਿੰਦੇ ਆ।
ਹਾਂਜੀ ਹਾਂਜੀ।
ਤੇ ਇਹ ਮਿੱਟੀ ਬਾਈ ਕਿੰਨੇ ਕੁ ਦਿਨਾਂ ਦੀ ਬਣੀ ਹੁੰਦੀ ਹੈ ਕਿ ਹੱਥੋਂ ਹੱਥੀ ਤਿਆਰ ਕਰਦੇ ਆਪਾਂ?
ਆਹ ਵੇਖ ਲਓ ਜੀ, ਮੰਨ ਲਓ ਗਲੀ ਪਈ ਆ ਮਿੱਟੀ ਸਾਰੀ ਇਹ।
ਪੂਰੀ ਗਲੀ ਹੁੰਦੀ ਆ।
ਹਾਂ, ਗਲੀ ਮਿੱਟੀ ਆ ਜੀ ਇਹ।
ਠੀਕ ਹੈ, ਵੀ ਕਿੰਨੇ ਕੁ ਦਿਨ ਆਪਾਂ ਇਹਨੂੰ ਇੱਥੇ ਰੱਖਦੇ ਆ ਟੋਏ ਦੇ ਵਿੱਚ?
ਇਹਨੂੰ ਮੰਨ ਲਓ ਵੀ ਉਹ ਡਬਲ ਡਬਲ ਟੋਏ ਆ ਜੀ, ਉਹ ਵੀ ਟੋਆ ਆ ਗਿਆ ਜੀ, ਆਹ ਵੀ ਆ ਗਿਆ ਜੀ।
ਅੱਛਾ, ਉਹ ਵੀ ਆਪਣਾ ਹੀ ਆ। ਤੇ ਆਹ ਮਿੱਟੀ ਹੈ ਚੀਕਣੀ ਹਨਾ?
ਹਾਂ, ਆਹ ਮਿੱਟੀ ਅਸੀਂ ਇਕੱਠੀ ਕਰਕੇ ਰੱਖਦੇ ਆ ਜੀ।
ਤੇ ਤੂੜੀ ਤਾੜੀ ਵੀ ਇਹਦੇ ਵਿੱਚ ਪੂਰੀ ਗਲੀ ਪਾਉਣੇ ਆ?
ਹਾਂ, ਉਹ ਤੂੜੀ ਵੀ ਉਹ ਗਲੀ ਪਈ ਆ ਜੀ।
ਅੱਛਾ, ਇਹ ਗਲੀ ਤੂੜੀ ਆਪਾਂ ਵਿੱਚ ਪਾ ਦਿੰਨੇ ਆ।
ਹਾਂਜੀ।
ਤੇ ਮਿੱਟੀ ਤੁਸੀਂ ਕਿੰਨੇ ਦਿਨ ਰੱਖਿਆ ਸੀ, ਵੀ ਕਿੰਨੇ ਕੁ ਦਿਨ ਪੁਰਾਣੀ ਹੁੰਦੀ ਹੈ ਇਹ?
5-6 ਦਿਨ ਭਿੱਜੀ ਹੁੰਦੀ ਆ ਜੀ।
5-6 ਦਿਨ ਭਿੱਜੀ ਹੁੰਦੀ ਆ। ਤੇ ਚੜ੍ਹਾਅ ਕਿੰਨਾ ਕਰਦੇ ਆਪਾਂ?
ਹਾਂਜੀ ਹਾਂਜੀ।
1 ਇੰਚੀ?
ਹਾਂਜੀ ਹਾਂਜੀ, 1 ਇੰਚੀ।
ਤੇ ਆਪਣਾ ਇੱਕ ਵਾਰੀ ਨੰਬਰ ਬੋਲ ਦਿਓ ਬਾਈ ਸਕਰੀਨ ਦੇ ਉੱਤੇ, ਨਾਲੇ ਆਪਾਂ ਲਾ ਦਾਂਗੇ ਨੰਬਰ, ਤੇ ਬਾਕੀ ਇੱਕ ਵਾਰੀ ਬੋਲ ਵੀ ਦਿਓ ਤੁਸੀਂ।
84375 ਜੀ, 77908।
ਠੀਕ ਆ। 84 375 77908।
375, 77908। ਹਾਂਜੀ
ਠੀਕ ਹੈ, ਵੀ ਕਿਸੇ ਨੇ ਮਿੱਟੀ ਲਵਾਉਣੀ ਹੋਵੇ ਛੱਤਾਂ ਦੇ ਉੱਤੇ ਹਨਾ, ਅੱਜ ਕੱਲ ਨਾ ਤਾਂ ਆਪਾਂ ਨੂੰ ਕਿਤੋਂ ਮਿੱਟੀ ਥਿਆਉਂਦੀ ਹੈ, ਨਾ ਹੀ ਆਪਾਂ ਨੂੰ ਲੇਬਰ ਥਿਆਉਂਦੀ ਹੈ।
ਹਾਂਜੀ। ਹਾਂਜੀ ਹਾਂਜੀ।
ਤੇ ਬਾਈ ਹੋਰਾਂ ਦਾ ਕੰਮ ਕੀ ਹੈ ਵੀ ਇਹ ਘਰੋਂ ਹੀ ਮਿੱਟੀ ਤਿਆਰ ਕਰਕੇ ਲਿਆਉਂਦੇ ਆ। ਤੂੜੀ ਤੁਸੀਂ ਵੇਖ ਸਕਦੇ ਹੋ, ਤੂੜੀ ਵਿੱਚ ਪ੍ਰੋਪਰ ਪਾਉਂਦੇ ਆ। ਮਿੱਟੀ ਪੂਰੀਆਂ ਕਾਲੀ ਹੋਈ ਪਈ ਆ, ਮਲਾਈ ਵਰਗੀ ਮਿੱਟੀ ਹੈ, ਪੂਰੀ ਚੀਕਣੀ ਮਿੱਟੀ ਹੈ ਇਹ ਵੀ ਆਪਾਂ ਦੱਸ ਦਈਏ ਵੀ ਨਾ ਤਾਂ ਆਪਾਂ ਨੂੰ ਕਿਤੋਂ ਮਿੱਟੀ ਲਿਆਉਣ ਦੀ ਲੋੜ ਹੈ ਤੇ ਨਾ ਹੀ ਆਪਾਂ ਨੂੰ ਲੇਬਰ ਦੀ ਟੈਨਸ਼ਨ ਲੈਣ ਦੀ ਲੋੜ ਹੈ। ਇਹ ਮਿੱਟੀ ਘਰੋਂ ਬਣਾ ਕੇ ਲਿਆਉਣਗੇ ਤੇ ਲੇਬਰ ਵੀ ਆਪਦੀ ਨਾਲ ਲੈ ਕੇ ਆਉਣਗੇ ਤੇ 5 ਰੁਪਏ ਸਕੇਅਰ ਫੁੱਟ ਦੇ ਹਿਸਾਬ ਨਾਲ ਲੈਂਦੇ ਆ ਇਹ ਪੈਸੇ। ਤੇ ਬਾਈ, ਏਰੀਆ ਭਾਵੇਂ ਕਿੰਨਾ ਮਰਜ਼ੀ ਹੋਵੇ, ਬੰਦੇ ਨੇ ਕਿੰਨਾ ਮਰਜ਼ੀ ਲਾਉਣਾ, ਲੇਬਰ ਸਾਰੀ ਫੇਰ ਵੀ ਆਪਣੀ ਹੋਊਗੀ?
ਹਾਂਜੀ ਹਾਂਜੀ, ਆਪਣੀ ਆਪਣੀ।
ਠੀਕ ਹੈ, ਤੇ ਇਹ ਤੋਂ ਇਲਾਵਾ ਆਪਾਂ ਉਹ ਵੀ ਮਿੱਟੀ ਲਾ ਦਿੰਦੇ, ਜਿਵੇਂ ਕੋਈ ਕੁੱਪਾਂ ਤੇ ਲਾਉਂਦੇ ਹੁੰਦੇ ਆ ਜਾਂ ਉਵੇਂ ਲਾਉਂਦੇ ਹੁੰਦੇ ਆ?
ਹਾਂ ਹਾਂ, ਲਾ ਦਈਦੀ ਹੈ। ਜਿਵੇਂ ਹੁਣ ਮੰਨ ਲਓ ਕੋਈ ਕਈ ਵਾਰੀ ਨਵਾਂ ਲੈਂਟਰ ਪਾਇਆ, ਉਹਦੇ ਉੱਤੇ ਆਪਾਂ ਟਰਾਲੀ ਦਾ ਕਰ ਦਈਦਾ ਉੱਕਾ ਪੁੱਕਾ।
ਅੱਛਾ, ਠੀਕ ਹੈ।
ਹਾਂ, ਵੀ ਜਾਂ ਦੋ ਟਰਾਲੀਆਂ ਪੈਂਦੀਆਂ ਜਾਂ ਸੁੱਕੀ ਵੀ ਪਾ ਦਿੰਦੇ ਆਪਾਂ, ਸੁੱਕੀ ਵੀ ਪਾਉਣੀ ਹੋਵੇ ਤਾਂ ਕਿਸੇ ਨੇ।
ਵੀ ਮੈਂ ਕਹਿੰਦਾ ਵੀ ਮਿੱਟੀ ਦਾ ਕਿਸੇ ਵੀ ਪ੍ਰਕਾਰ ਦਾ ਕੰਮ ਆ, ਭਾਵੇਂ ਸੁੱਕੀ ਆ ਭਾਵੇਂ ਗਿੱਲੀ ਆ, ਹਨਾ, ਇੱਕ ਵਾਰੀ ਆਪਾਂ ਨੂੰ ਫੋਨ ਕਰ ਲੈਣ, 100 ਕਿਲੋਮੀਟਰ ਦੇ ਏਰੀਆ 'ਚ ਆਪਾਂ ਆਪੇ ਸਮਝਾ ਦਾਂਗੇ ਉਹਨੂੰ।
ਹਾਂ ਹਾਂ ਹਾਂ, ਉਹੀ। ਹਾਂ ਹਾਂ, ਹਾਂਜੀ ਹਾਂਜੀ
ਮਿੱਟੀ ਵੀ ਤੁਸੀਂ ਆਪ ਲੈ ਕੇ ਆਉਂਗੇ ਤੇ ਲੇਬਰ ਵੀ ਤੁਹਾਡੀ ਆਪ ਦੀ ਹੋਊਗੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ ਜੀ, ਤੇ ਲਓ ਜੀ, ਕਰ ਲਿਓ ਬਾਈਆਂ ਨੂੰ ਫੋਨ ਤੇ ਨਾਲੇ ਕਰਿਓ ਸਪੋਰਟ। ਤੇ ਆਪਾਂ ਕਹਿ ਦਿੰਨੇ ਆ ਵੀ ਆਪਣੇ ਤੋਂ ਲੱਗਦੀ ਨਹੀਂ ਜਾਂ ਮਿੱਟੀ ਨਹੀਂ ਇੱਥੇ ਆਉਂਦੀ, ਇਹ ਸਾਰੇ ਕਾਸੇ ਦਾ ਸੋਲੂਸ਼ਨ ਬਾਈ ਹੋਰੀ ਲੈ ਕੇ ਆਏ ਆ। ਅਬਲੂ ਪਿੰਡ ਦੇ ਵਿੱਚ ਆਪਾਂ ਖੜੇ ਆ। ਨੰਬਰ ਆਪਾਂ ਤੁਹਾਨੂੰ ਸਕਰੀਨ ਦੇ ਉੱਤੇ ਦੇਤਾ ਬਾਈ ਹੋਰਾਂ ਦਾ। ਮਿੱਟੀ ਲਾਉਣ ਦਾ ਇਹ ਕੰਮ ਕਰਦੇ ਆ। 5 ਰੁਪਏ ਸਕੇਅਰ ਫੁੱਟ ਦੇ ਹਿਸਾਬ ਨਾਲ ਇਹਨਾਂ ਦਾ ਰੇਟ ਹੁੰਦਾ ਤੇ ਚੀਕਣੀ ਮਿੱਟੀ ਹੈ ਪੂਰੀ, ਵਿੱਚ ਤੂੜੀ ਪਾਈ ਵੀ ਹੈ, ਪੂਰੀ ਗਲੀ ਵੀ ਮਿੱਟੀ ਆ। ਤੇ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।